ਹੋਇਆ ਨਹੀਂ ਕੋਈ? ਭਾਜੀ, ਕੀ ਮਾਮਲਾ ਜਿਹੜਾ ਅੱਜ?
ਮਾਮਲਾ ਭਾਜੀ, ਮੈਂ ਨਾ ਝਾਲੇ ਵਾਲਿਓਂ ਹੈਬਤਪੁਰ ਨੂੰ ਆ ਰਿਹਾ ਸੀ ਪਿੰਡ ਨੂੰ ਵਾਪਸ ਆਪਦੇ। ਦੋ ਜਣਿਆਂ ਨੇ ਮੇਰੇ ਨੇ ਦਾਤਰ ਲੈ ਕੇ ਹਮਲਾ ਕੀਤਾ, ਮੋਟਰਸਾਈਕਲ ਖੋਹ ਕੇ ਲੈ ਗਏ ਮੇਰੇ ਤੋਂ। ਹਾਂਜੀ, ਦੋ ਥਾਈਆਂ ਦਾਤਰ ਮਾਰਿਆ, ਇੱਕ ਆ ਬਾਂਹ ਤੇ ਇੱਥੇ ਵੱਜਾ, ਇੱਕ ਆ ਇੱਥੇ ਇੱਥੇ ਵੱਜਾ ਹੋਇਆ। ਜੈਕਟ ਦਾ ਕਰਕੇ ਬਚਾਅ ਹੋ ਗਿਆ, ਫਿਰ ਵੀ ਜ਼ਿਆਦਾ ਨਹੀਂ ਵੱਜਾ। ਪਹਿਲਾਂ ਨਾਲ ਇਹਦੇ ਮੌਕੇ ਦੇ ਮਗਰ ਇਹ ਪਹੁੰਚ ਗਏ, ਇਹਨਾਂ ਦੇ ਪਹਿਲਾਂ ਹੱਥ ਮੋਬਾਈਲ ਤੇ ਪੈਸੇ ਖੋਹ ਕੇ ਲੈ ਗਏ।
ਪਹਿਲਾਂ ਇਹਨਾਂ ਦੇ ਕੋਲ ਆਏ?
ਹਾਂਜੀ।
ਅੱਛਾ ਜੀ, ਕਿੱਥੋਂ ਕਿਹੜੀ ਸਾਈਡ ਤੋਂ ਤੁਸੀਂ ਆਏ ਸੀਗੇ?
ਮੈਂ ਝਾਲੇ ਵਾਲੇ ਤੋਂ ਹੈਬਤਪੁਰ ਤੋਂ ਆਇਆ ਸੀ ਜੀ, ਆ ਰਿਹਾ ਸੀਗਾ ਪਿੰਡ ਨੂੰ ਵਾਪਸ।
ਕਿੰਨੇ ਜਣੇ ਸੀ ਉਹ ਆਦਮੀ?
ਉਹ ਦੋ ਜਾਣੇ ਸੀਗੇ ਜੀ।
ਹੁਣ ਚਾਹੇ ਵੀ ਉਹ ਨੱਠੇ ਸੀਗੇ, ਉਸ ਤੋਂ ਬਾਅਦ 'ਚ ਤੁਹਾਡੇ ਨਾਲ ਵਾਰਦਾਤ ਹੋਈ?
ਸਾ ਉਹ ਉਧਰੋਂ ਉਹ ਸੜਕ ਤੇ ਚੜ੍ਹ ਗਏ, ਉਧਰੋਂ ਮੈਂ ਆਉਂਦਾ ਪਿਆ ਸੀ ਤੇ ਮੈਨੂੰ ਰੋਕ ਲਿਆ, ਦਾਤਰ ਲੈ ਗਏ ਉਹਨਾਂ।
ਠੀਕ ਹੈ।
ਹਾਂਜੀ।
ਤੁਹਾਡੇ ਤੇ ਹਮਲਾ ਕੀਤਾ?
ਹਾਂਜੀ।
ਕੋਈ ਪੈਸੇ ਪੂਸੇ ਖੋਏ ਕਿ?
ਨੇ ਪੈਸੇ ਨਹੀਂ ਖੋਏ ਗਏ, ਮੋਟਰਸਾਈਕਲ ਖੋਇਆ ਮੇਰੇ ਤੋਂ ਜੀ।
ਉਹ ਆਪਣਾ ਮੋਟਰ ਛੱਡ ਗਏ?
ਉਹ ਆਪਦਾ ਛੱਡ ਗਏ ਆ ਜੀ।
ਜਿਸ ਤਰ੍ਹਾਂ ਨੱਠੇ ਜਾਂਦੇ ਪਤਾ ਲੱਗਾ ਕੁਛ ਤੁਹਾਨੂੰ ਫੜਨ ਦੀ ਤੁਸੀਂ ਕੋਸ਼ਿਸ਼ ਵੀ ਕੀਤੀ ਕੋਈ?
ਕੋਸ਼ਿਸ਼ ਕੀਤੀ ਹੈ ਪਰ ਨਿਕਲ ਗਏ ਉਹ ਸਾਡੇ ਤੋਂ ਜੀ। ਜਦੋਂ ਮਗਰ ਲੱਗੇ ਅਸੀਂ ਮੋਟਰਸਾਈਕਲ ਲੈ ਕੇ ਮੁੰਡੇ ਪਿੱਛੇ ਵਾਪਸ ਆਏ।
ਮਿਥਲੇਸ਼ ਕੁਮਾਰ ਜੀ।
ਅੱਛਾ, ਕਿਆ ਵਾਰਦਾਤ ਹੋਈ ਆਪਕੇ ਸਾਥ?
ਉਹ ਉੱਥੇ ਪਾਣੀ ਲਾਉਂਦੇ ਸੀ ਜੀ, ਉਹਨਾਂ ਨੇ ਆਏ, ਕਹਿੰਦੇ ਭਾਈ ਪਾਣੀ ਪੀਣਾ, ਮੈਂ ਕਿਹਾ ਚਲੋ ਪੀ ਲਓ। ਆਉਂਦੇ ਪਿੱਛੋਂ ਹੱਥ ਪਾ ਕੇ ਮੂੰਹ ਘੁੱਟ ਲਿਆ ਜੀ, ਲੰਮੇ ਪਾ ਲਿਆ ਉੱਥੇ, ਮੋਬਾਈਲ ਲਿਆ, ਪੈਸੇ ਵੀ ਸੀ, ਪੈਸੇ ਵੀ ਲੈ ਲਿਆ, ਦਾਤਰ ਵੀ ਮਾਰਤੇ ਜੀ। ਫਿਰ ਭੱਜ ਗਏ।
ਕਿੰਨੇ ਪੈਸੇ ਤੇਰੇ ਕੋਲ ਲੈ ਗਏ?
ਦੋ ਹਜ਼ਾਰ ਜੀ।
ਤੁਸੀਂ ਮਗਰ ਲਾਇਆ ਮੋਟਰ?
ਹਾਂਜੀ ਹਾਂਜੀ।
ਕਿੰਨੀ ਕੁ ਦੂਰੀ ਤੱਕ ਤੁਸੀਂ ਗਏ?
ਇਹ ਹੈਬਤਪੁਰ ਤੱਕ ਗਏ ਜੀ, ਠੇਕੇ ਲਾਗੇ ਤੱਕ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨਾਂ ਕੋ ਭਾਈ ਹੋਣਾ ਕੋ ਚੱਲ ਗਏ ਸੀ ਉਹਨਾਂ ਨੇ। ਉਹ ਤੋਂ ਬਾਅਦ ਮੈਂ ਉੱਥੋਂ ਰੱਖ ਕੇ ਫਿਰ ਮੇਰੇ ਖੂਨ ਬਹੁਤ ਨਿਕਲਿਆ ਸੀ, ਮੈਨੂੰ ਕੁਛ ਦਿਖਦਾ ਹੀ ਨਹੀਂ ਸੀ, ਤਾਂ ਇਹਨਾਂ ਭਾਈ ਹੋਣਾ ਨੇ ਫਿਰ ਇਹਨਾਂ ਨੇ ਇਹਨਾਂ ਕੋਈ ਮੋਟਰਸਾਈਕਲ ਖੋ ਕੇ ਭੱਜ ਗਏ, ਇਹਨਾਂ ਨੇ ਮਗਰ ਲਾਇਆ, ਫਿਰ ਫਿਰ ਮੈਂ ਆ ਗਿਆ ਸੀ ਪੱਟੀ ਕਰਾਉਣ ਜੀ।